ਕੀ ਇਸ਼ੂ ਜਿਹੜਾ ਅੱਜ ਸਕੂਲ ਦੇ ਬਾਹਰ ਧਰਨਾ ਦਿੱਤਾ ਹੋਇਆ ਜੀ?
ਸਰ, ਸਾਡੇ ਨਾਲ ਨਾ ਇੱਕ ਠੱਗੀ ਹੋਈ ਹੈ। ਸਕੂਲ ਦੇ ਅਧਿਆਪਕਾਂ ਨੇ ਜਿਨ੍ਹਾਂ ਨੇ ਸਾਡੇ ਨਾਲ ਠੱਗੀ ਕੀਤੀ ਹੈ ਜੀ। ਸਾਡੇ ਨਾਲ World Bank 'ਚ ਨੌਕਰੀ ਦਿਵਾਉਣ ਦੇ ਨਾਮ 'ਤੇ ਸਾਡੇ ਨਾਲ ਕਰੋੜਾਂ ਦੀ ਠੱਗੀ ਹੋਈ ਹੈ। ਉਹਦੇ ਰਿਗਾਰਡਿੰਗ ਅਸੀਂ ਅੱਜ ਉਰੇ ਧਰਨਾ ਦਿੱਤਾ ਜੀ ਅਤੇ ਉਰੇ ਟੀਚਰ ਨੂੰ ਅਸੀਂ ਮੰਗ ਪੱਤਰ ਦੇਣ ਆਏ ਸੀਗੇ ਪ੍ਰਿੰਸੀਪਲ ਸਾਹਿਬ ਨੂੰ। ਪ੍ਰਿੰਸੀਪਲ ਸਾਹਿਬ ਹੈ ਨਹੀਂ ਗੇ। ਅਸੀਂ ਮੰਗ ਪੱਤਰ ਹੁਣ ਐਸ ਡੀ ਐਮ ਸਾਹਿਬ ਨੂੰ ਦੇਣ ਚੱਲੇ ਹਾਂ ਜੀ।
ਇਹ ਕਿੰਨੇ ਲੋਕਾਂ ਨਾਲ ਠੱਗੀ ਹੈ, ਕੀ ਕਹਿ ਕੇ ਠੱਗਿਆ ਗਿਆ ਤੇ ਕਿਸ ਤਰ੍ਹਾਂ ਪ੍ਰੋਸੀਜਰ ਹੋਇਆ ਸਾਰਾ ਇਹ?
ਠੱਗੀ ਤਾਂ ਫਿਲਹਾਲ ਜੀ ਦਸ ਪੰਦਰਾਂ ਬੰਦੇ ਸਾਹਮਣੇ ਆ ਰਹੇ ਨੇ ਜਿਨ੍ਹਾਂ ਨਾਲ ਦੋ ਕਰੋੜ ਤੋਂ ਜ਼ਿਆਦਾ ਦੀ ਠੱਗੀ ਹੈ ਜੀ। ਹਾਂਜੀ।
ਨਹੀਂ, ਕਿਵੇਂ ਕਿਹਾ ਗਿਆ ਕਿ ਕਿਸ ਤਰ੍ਹਾਂ ਨੌਕਰੀ ਦਵਾਈ ਜਾਊ?
ਨਹੀਂ, ਸਾਨੂੰ ਇਹਨਾਂ ਨੇ ਆਪਣਾ ਜਾਲੀ I D card ਦਿਖਾਇਆ ਜੀ। ਇਹ ਦਿਖਾ ਕੇ ਸਾਨੂੰ ਅਸੀਂ ਝਾਂਸੇ 'ਚ ਲਿਆ ਵੀ ਤੁਹਾਨੂੰ ਅਸੀਂ World Bank 'ਚ ਨੌਕਰੀ ਦਿਵਾਵਾਂਗੇ, ਉਹਦੇ ਰਿਗਾਰਡਿੰਗ ਹੈ ਜੀ, ਨਾਲੇ ਕੈਨੇਡਾ ਭੇਜਿਆ ਜਾਊਗਾ।
ਤੇ ਅੱਜ ਕਿਉਂ ਧਰਨਾ ਲਾਉਣਾ ਪਿਆ ਤੁਹਾਨੂੰ ਇੱਥੇ?
ਧਰਨਾ ਅਸੀਂ ਪਹਿਲਾਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਅਤੇ ਉਹ ਸਾਡੀ ਕਾਫੀ ਖਬਰ ਲੱਗੀ ਸੀਗੀ। ਅਸੀਂ ਹੁਣ ਉਹਦੇ ਸਕੂਲ ਦੇ ਬਾਹਰ ਧਰਨਾ ਲਗਾਇਆ। ਅਸੀਂ ਦੋ ਦਿਨਾਂ ਬਾਅਦ ਇਹਨਾਂ ਦੇ ਘਰ ਦੇ ਬਾਹਰ ਵੀ ਧਰਨਾ ਲਗਾਉਣਾ ਜੀ। ਹੁਣ ਅਸੀਂ ਮੰਗ ਪੱਤਰ ਦੇਣ ਆਏ ਸੀਗੇ। ਮੰਗ ਪੱਤਰ ਅਸੀਂ ਸਕੂਲ 'ਚ ਪ੍ਰਿੰਸੀਪਲ ਹੈ ਨਹੀਂਗੇ। ਅਸੀਂ ਇਸ ਰਿਗਾਰਡਿੰਗ ਮੰਗ ਪੱਤਰ ਹੁਣ ਐਸ ਡੀ ਐਮ ਸਾਹਿਬ ਨੂੰ ਦੇਣ ਜਾਣਾ ਜੀ।
ਡਿਮਾਂਡ ਕੀ ਹੈ ਤੁਹਾਡੀ ਜੀ?
ਇਹ ਡਿਮਾਂਡ ਹੈ ਜੀ, ਸਾਨੂੰ ਇਨਸਾਫ ਮਿਲੇ ਜੀ। ਸਾਡੇ ਬਣਦੇ ਜੋ ਕਾ- ਕਾਰਵਾਈ ਪੁਲਿਸ ਕਾਰਵਾਈ ਕਰੇ, ਸਾਡਾ ਪੈਸਾ ਸਾਨੂੰ ਮਿਲੇ ਜੀ।
ਤੁਸੀਂ ਕੰਪਲੇਂਟ ਕੀਤੀ ਸਕੂਲ ਦੀ?
ਚੱਲ ਰਹੀ ਹੈ। ਹਾਂਜੀ, ਪੁਲਿਸ
ਪੁਲਿਸ ਪੁਲਿਸ ਕੋਲ ਗੌਰਵ ਭਈਆ ਦੀ ਕੰਪਲੇਂਟ ਚੱਲ ਰਹੀ ਹੈ ਤੇ ਅਸੀਂ ਇਸ ਵਾਰ ਜਿਹੜੀ ਅ, ਧਰਨਾ ਲਾਇਆ, ਇਸ ਪਰਪਸ ਵਾਸਤੇ ਲਾਇਆ ਕਿ ਮੈਡਮ ਗਵਰਨਮੈਂਟ ਸਕੂਲ ਜੋਬ ਕਰਦੇ ਨੇ, ਠੀਕ ਹੈ। ਇਹਨਾਂ ਨੇ ਸਾਨੂੰ ਸੈਂਟਰ ਅ, ਅ, ਕੇਂਦਰੀ ਵਿਸ਼ਵ ਵਿਦਿਆਲਿਆ ਜਿਹੜਾ ਕਾਰਡ ਦਿਖਾ ਕੇ ਸਾਡੇ ਨਾਲ ਮਤਲਬ ਸਾਡੇ ਨਾਲ ਧੋਖਾ ਕੀਤਾ। ਜਿਹੜਾ ਸਿੱਖਿਆ ਵਿਭਾਗ ਹੈ, ਸਿੱਖਿਆ ਮੰਤਰੀ, ਉਹ ਇਹਨਾਂ ਦੇ ਖਿਲਾਫ ਕਾਰਵਾਈ ਕਰਨ। ਉਹ
ਨਹੀਂ, ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ ਹੁਣ?
ਪੁਲਿਸ ਆਜ ਕਹਿੰਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਨਵੈਸਟੀਗੇਸ਼ਨ। ਕੋਈ ਇਨਸਾਫ ਹਾਲੇ ਤੱਕ ਮਿਲਿਆ?
ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਕੋਈ ਉਮੀਦ ਹੈ ਅੱਗੇ?
ਉਮੀਦ ਸਾਨੂੰ ਸਾਨੂੰ ਪੁਲਿਸ ਤੇ ਪ੍ਰਸ਼ਾਸਨ ਤੇ ਤੇ ਐਮਐਲਏ ਸਾਹਿਬ ਤੇ ਪੂਰਾ ਭਰੋਸਾ ਹੈ ਕਿ ਸਾਡਾ ਸਾਨੂੰ ਇਨਸਾਫ ਮਿਲੂ।
ਕੀ ਹੋਈ ਹੈ ਜੀ?
ਸਾਡੇ ਨਾਲ ਜੀ ਛੱਬੀ ਲੱਖ ਦੀ ਠੱਗੀ ਹੋਈ ਹੈ। ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ World Bank 'ਚ ਨੌਕਰੀ ਦਿਵਾਵਾਂਗੇ ਤੇ ਤੁਹਾਨੂੰ ਕੈਨੇਡਾ 'ਚ ਸ਼ਿਫਟ ਕਰਾਵਾਂਗੇ, ਉੱਥੇ ਤੁਹਾਡੀ ਜੌਬ ਚੱਲੇਗੀ, ਪਰ ਸਾਨੂੰ ਅੱਜ ਤੱਕ ਕੁਝ ਨਹੀਂ ਮਿਲਿਆ, ਨਾ ਜੌਬ ਮਿਲੀ ਹੈ, ਨਾ ਸਾਡੇ ਪੈਸੇ ਮਿਲੇ ਨੇ।
ਤੇ ਸਰਕਾਰ ਤਾਂ ਕਹਿ ਰਹੀ ਹੈ ਕਿ ਜਿਹੜੇ ਫਰਜ਼ੀ ਟਰੈਵਲ ਇਦਾਂ ਕੰਮ ਕਰਦੇ ਨੇ, ਉਹਨਾਂ ਤੇ ਸਖਤ ਸ਼ਿਕੰਜਾ ਕੱਸਿਆ ਜਾਊਗਾ। ਹਾਲੇ ਤੱਕ ਕੋਈ
ਹਜੇ ਤੱਕ ਕੁਝ ਨਹੀਂ ਹੋਇਆ ਵੀਰ ਜੀ, ਹਜੇ ਤੱਕ ਤਾਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਜਦੋਂ ਇਨਵੈਸਟੀਗੇਸ਼ਨ ਪੂਰੀ ਹੋਊਗੀ, ਫਿਰ ਦੇਖਦੇ ਹਾਂ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੇ ਪੁਲਿਸ ਤੋਂ?
ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੇ ਪੈਸੇ ਸਾਡੇ ਹੱਕ ਹਲਾਲ ਦੇ ਸਾਨੂੰ ਮਿਲਣੇ ਚਾਹੀਦੇ ਆ ਵਾਪਸ, ਸਾਨੂੰ ਇਨਸਾਫ ਮਿਲੇ ਬਸ।
ਇਨ ਕੇਸ ਤੁਹਾਨੂੰ ਇਨਸਾਫ ਨਹੀਂ ਮਿਲਦਾ, ਆਉਣ ਵਾਲੇ ਦਿਨਾਂ 'ਚ ਫਿਰ ਕੀ ਕਰੋਗੇ ਜੀ?
ਕਰਾਂਗੇ ਜੀ ਇਹੀ, ਜਿਵੇਂ ਹੁਣ ਅੱਜ ਪ੍ਰੋਟੈਸਟ ਕਰ ਰਹੇ ਹਾਂ, ਅੱਗੇ ਵੀ ਇਹੀ ਕਰਾਂਗੇ। ਉਮੀਦ ਹੈਗੀ ਹੈ ਸਰਕਾਰ ਤੋਂ ਕਿ ਸਾਨੂੰ ਜ਼ਰੂਰ ਦਿਵਾਊਗੀ ਜੀ ਪੈਸੇ ਸਾਡੇ।
ਹਾਂਜੀ, ਇਹਦੇ ਬਾਰੇ ਅ, ਦਰਖਾਸਤ ਆਈ ਹੈਗੀ ਜੀ ਮੇਰੇ ਕੋਲ, ਐਲੀਗੇਸ਼ਨ ਲੱਗੇ ਨੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਜਦੋਂ ਕੰਪਲੀਟ ਹੋ ਜਾਏਗੀ ਫਿਰ ਤੁਹਾਡੇ ਨਾਲ ਸ਼ੇਅਰ। ਹਾਂਜੀ, ਇਨਵੈਸਟੀਗੇਸ਼ਨ ਹੈ ਜੀ, ਐਲੀਗੇਸ਼ਨ ਲੱਗੇ ਨੇ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਉਹਦੇ 'ਚ ਜੋ ਜੋ ਤਰ੍ਹਾਂ ਸ਼ਾਮਲ ਹੋਣੀਆਂ ਚਾਹੁੰਦੀਆਂ, ਆ ਕੇ ਆਪਣੀ ਗੱਲ ਦੱਸ ਸਕਦੇ।